ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਸਿਰਮੌਰ ਜ਼ਿਲ੍ਹੇ ਦੇ ਪਾਉਂਟਾ ਸਾਹਿਬ ਦੇ ਵਿੱਚ ਹਾਲਾਤ ਹੜ੍ਹ ਵਰਗੇ ਬਣੇ ਹੋਏ ਨੇ, ਕਿਉਂਕਿ ਇਹ ਇੱਕ ਮੈਦਾਨੀ ਇਲਾਕਾ ਹੈ। ਬਾਟਾ ਅਤੇ ਯਮੁਨਾ ਨਦੀ ਦੇ ਵੱਧਦੇ ਪਾਣੀ ਕਾਰਨ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ, ਜਿਸ ਤੋਂ ਬਾਅਦ ਸਥਿਤੀ ਦੀ ਗੰਭੀਰਤਾ ਨੂੰ ਵੇਖਦੇ ਹੋਏ ਪਾਉਂਟਾ ਸਾਹਿਬ ਦੇ ਐਸਡੀਐਮ ਗੁਨਜੀਤ ਸਿੰਘ ਚੀਮਾ ਨੇ ਖੁਦ ਮੋਰਚਾ ਸੰਭਿਆ ਅਤੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਪਰਿਸਰ ਦੇ ਵਿੱਚ ਫਸੇ ਸ਼ਰਧਾਲੂਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਪ੍ਰਸ਼ਾਸਨ ਦੀ ਮੁਸਤੈਦੀ ਕਾਰਨ ਇਸ ਵਾਰ ਯਮੁਨਾ ਨਦੀ ਵਿੱਚ ਇੱਕ ਵੀ ਮੌਤ ਦਰਜ ਨਹੀਂ ਕੀਤੀ ਗਈ ਹੈ, ਜਦਕਿ ਹਰ ਸਾਲ ਇੱਥੇ ਡੁੱਬ ਕੇ ਬਹੁਤ ਸਾਰੇ ਲੋਕ ਆਪਣੀਆਂ ਜਾਨਾਂ ਨੂੰ ਗਵਾ ਦਿੰਦੇ ਨੇ। ਬਾਟਾ ਨਦੀ ਦੇ ਤੇਜ਼ ਵਹਾਅ ਦੇ ਕਾਰਨ ਕਈ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਕਈ ਏਕੜ ਉਪਜਾਊ ਜ਼ਮੀਨ ਵਹਿ ਗਈ, ਜਦ ਕਿ ਕਈ ਸੜਕਾਂ ਵੀ ਮਿੱਟੀ ਅਤੇ ਮਲਬੇ ਦੇ ਹੇਠਾਂ ਦੱਬ ਗਈਆਂ ਨੇ। ਇਸ ਦੇ ਬਾਵਜੂਦ ਪ੍ਰਸ਼ਾਸਨ ਸਥਿਤੀ ਤੇ ਲਗਾਤਾਰ ਨਜ਼ਰ ਰੱਖ ਰਿਹਾ ਹੈ ਅਤੇ ਰਾਹਤ ਤੇ ਬਚਾਅ ਕਾਰਜ ਤੇਜ਼ੀ ਦੇ ਨਾਲ ਚਲਾਏ ਜਾ ਰਹੇ ਨੇ। ਐਸਡੀਐਮ ਨੇ ਕਿਹਾ ਕਿ ਹੁਣ ਪਾਉਂਟਾ ਸਾਹਿਬ ਖਤਰੇ ਤੋਂ ਬਾਹਰ ਹੈ ਅਤੇ ਪ੍ਰਸ਼ਾਸਨ ਹਰ ਨਾਗਰਿਕ ਨੂੰ ਸੁਰੱਖਿਅਤ ਵਾਤਾਵਰਣ ਅਤੇ ਜ਼ਰੂਰੀ ਸਹੂਲਤਾਂ ਪ੍ਰਦਾਨ ਕਰਨ ਦੇ ਲਈ ਵਚਨਬੱਧ ਹੈ।
देखिए, इस बार पांवटा सब डिवीज़न में जो बारिशों का दौर है वो काफ़ी चला, बट गनीमत रही कि इतना भारी भरकम कोई नुकसान नहीं हुआ। पर तब भी बीते रोज़ तीन लोग बहराल गुरुद्वारे में, तीन से ज़्यादा लोग बहराल गुरुद्वारे में फंस गए थे, जिसको कि उसके बाद रेस्क्यू कर लिया गया। और कल हमने कोटड़ी ब्यास पंचायत का दौरा किया, जिसमें कि बाता नदी की जो चैनलाइजेशन का बांध है वो टूटा हुआ है, जिससे कि लोगों की ज़मीनों को नुकसान हो रहा है। और साथ में जो डोबर खड्ड है वहाँ पे स्थानीय प्रधान की टीम के साथ हम वहाँ पे गए और डोबर खड्ड के कारण भी लोगों की जो निजी भूमि है उस पर काफ़ी ज़्यादा नुकसान हो रहा है, जिसके लिए जिसकी जो रिपोर्ट है हम उपायुक्त महोदय को भी देंगे, क्योंकि ये प्रोजेक्ट I think बड़ा होने वाला है, ये छोटा चैनलाइजेशन का प्रोजेक्ट नहीं है। तो मेरा आपके माध्यम से आग्रह भी रहेगा कि लोगों को थोड़ा सा नदी नालों से दूर रहना चाहिए और साथ में थोड़ा सतर्कता बरतें। अभी तक हम ज़ीरो डेथ हमारी जो है जो ड्राउनिंग हुई है पांवटा साहब सब डिवीज़न में, जो हमारा दो महीने पहले का लक्ष्य था, और मैं इसी को ही चाहूँगा कि हम सब लोग मिलकर बरकरार रखें।
ਤੁਸੀਂ ਦੇਖ ਰਹੇ ਹੋ Star News Punjabi.